ਮੇਰੇ ਵੱਲੋਂ ਮੇਰੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਸਾਹਮਣੇ ਹਾਜ਼ਰ ਹਾਂ ਅੱਜ ਇੱਕ ਨਵਾਂ ਰੰਗ ਲੈ ਕੇ, ਯਾਨੀ ਕਿ ਬੋਲੀਆਂ ਲੈ ਕੇ। ਲੋ ਜੀ, ਅੱਜ ਆਪਾਂ ਗੀਤ ਸੁਹਾਗ ਘੋੜੀਆਂ ਨੂੰ ਛੱਡ ਕੇ ਨਵੀਆਂ ਨਵੀਆਂ ਬੋਲੀਆਂ ਦਾ ਆਨੰਦ ਮਾਣਦੇ ਹਾਂ। ਲੋ ਜੀ, ਸ਼ੁਰੂ ਕਰੀਏ ਬੋਲੀਆਂ।
ਸੁਣ ਵੇ ਅਮਲੀਆ ਨਸ਼ੇ ਮਾਰਿਆ, ਸੁਣ ਵੇ ਅਮਲੀਆ ਨਸ਼ੇ ਮਾਰਿਆ, ਨਿਤ ਖੜਕਾਉਣਾ ਡੰਡਾ ਸਾਧਨੀ ਹੋ ਜਾਊਂਗੀ, ਤੈਨੂੰ ਕਰ ਜਾਊਂ ਰੰਡਾ ਸਾਧਨੀ ਹੋ ਜਾਊਂਗੀ, ਤੈਨੂੰ ਕਰ ਜਾਊਂ ਰੰਡਾ ਸਾਧਨੀ ਹੋ ਜਾਊਂਗੀ। ਸੁਣ ਵੇ ਚਾਚਾ, ਸੁਣ ਵੇ ਤਾਇਆ, ਸੁਣ ਵੇ ਬਾਬਲ ਲੋਭੀ, ਬਈ ਸੁਣ ਵੇ ਚਾਚਾ, ਸੁਣ ਵੇ ਤਾਇਆ, ਸੁਣ ਵੇ ਚਾਚਾ, ਸੁਣ ਵੇ ਤਾਇਆ, ਸੁਣ ਵੇ ਬਾਬਲ ਲੋਭੀ, ਦਾਰੂ ਪੀਣੇ ਦੇ ਮੈਂ ਕੂੰਜ ਕਿਉਂ ਡੋਬੀ, ਦਾਰੂ ਪੀਣੇ ਦੇ ਮੈਂ ਕੂੰਜ ਕਿਉਂ ਡੋਬੀ, ਦਾਰੂ ਪੀਣੇ ਦੇ। ਬਾਗ ਵੀ ਲਵਾ ਦਿਆਂ, ਬਗੀਚਾ ਵੀ ਲਵਾ ਦਿਆਂ, ਬਾਗ ਵੀ ਲਵਾ ਦਿਆਂ, ਬਗੀਚਾ ਵੀ ਲਵਾ ਦਿਆਂ, ਵਿੱਚ ਲਵਾਵਾਂ ਅੰਬ ਜੱਟੀਏ ਨੀ ਤੇਰਾ ਗਲ ਗਲ ਵਰਗਾ ਰੰਗ ਜੱਟੀਏ ਨੀ ਤੇਰਾ ਗਲ ਗਲ ਵਰਗਾ ਰੰਗ ਜੱਟੀਏ। ਵਿਹੜੇ ਦੇ ਵਿੱਚ ਨਿੰਮ ਖੜੀ ਕੋਈ ਝੜ ਝੜ ਪੈਂਦਾ ਬੂਰ, ਵਿਹੜੇ ਦੇ ਵਿੱਚ ਨਿੰਮ ਖੜੀ ਕੋਈ ਝੜ ਝੜ ਪੈਂਦਾ ਬੂਰ, ਸੱਸੀਏ ਨਾ ਲੜਨੀ ਪੇਕੇ ਮੇਰੇ ਦੂਰ, ਸੱਸੀਏ ਨਾ ਲੜਨੀ ਪੇਕੇ ਮੇਰੇ ਦੂਰ, ਸੱਸੀਏ ਨਾ ਲੜਨੀ ਪੇਕੇ ਮੇਰੇ ਦੂਰ। ਸੱਸ ਤੇਰੀ ਨੇ ਜੁੱਤੀ ਭੇਜੀ ਉਹ ਵੀ ਹੋ ਗਈ ਤੰਗ, ਸੱਸ ਤੇਰੀ ਨੇ ਜੁੱਤੀ ਭੇਜੀ ਉਹ ਵੀ ਹੋ ਗਈ ਤੰਗ, ਨੀ ਵਡਿਆਈਆਂ ਕਰਦੀ ਸਹੁਰੇ ਤੇਰੇ ਨੰਗ, ਨੀ ਵਡਿਆਈਆਂ ਕਰਦੀ ਸਹੁਰੇ ਤੇਰੇ ਨੰਗ। ਚੁੱਲ੍ਹੇ ਪਕਾਵਾਂ ਰੋਟੀਆਂ ਤੇ ਹਾਰੇ ਰਿੰਨਾ ਖੀਰ, ਚੁੱਲ੍ਹੇ ਪਕਾਵਾਂ ਰੋਟੀਆਂ ਤੇ ਹਾਰੇ ਰਿੰਨਾ ਖੀਰ, ਖੀਰ ਜਦੋਂ ਸੀ ਬਣ ਗਈ ਤੇ ਖਾ ਗਿਆ ਫਕੀਰ, ਨੀ ਬਚਾਈ ਨਣਦੇ ਮਾਰੂਗਾ ਤੇਰਾ ਵੀਰ, ਨੀ ਬਚਾਈ ਨਣਦੇ ਮਾਰੂਗਾ ਤੇਰਾ ਵੀਰ। ਬੱਗੇ ਘੋੜੇ ਵਾਲਿਆ ਮੈਂ ਬੱਗੀ ਹੁੰਦੀ ਜਾਨੀ ਆਂ, ਬੱਗੇ ਘੋੜੇ ਵਾਲਿਆ ਮੈਂ ਬੱਗੀ ਹੁੰਦੀ ਜਾਨੀ ਆਂ, ਤੇਰਾ ਗਮ ਖਾ ਗਿਆ ਵੇ ਮੈਂ ਅੱਧੀ ਹੁੰਨੀ ਜਾਨੀ ਆਂ, ਤੇਰਾ ਗਮ ਖਾ ਗਿਆ ਵੇ ਮੈਂ ਅੱਧੀ ਹੁੰਨੀ ਜਾਨੀ ਆਂ।
ਉੱਚੇ ਟਿੱਬੇ ਇੱਕ ਘੁੱਗੀਆਂ ਦਾ ਜੋੜਾ ਕਰਦਾ ਏ ਕੂੰ ਕੂੰ। ਉੱਚੇ ਟਿੱਬੇ ਇੱਕ ਘੁੱਗੀਆਂ ਦਾ ਜੋੜਾ ਕਰਦਾ ਏ ਕੂੰ ਕੂੰ। ਬੜੀ ਮਜਾਜਣ ਤੂੰ ਮੇਰੀ ਨਣਦੇ ਤੂੰ ਨੀ ਤੂੰ, ਬੜੀ ਮਜਾਜਣ ਤੂੰ ਮੇਰੀ ਨਣਦੇ ਤੂੰ ਨੀ ਤੂੰ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਸੂਤ ਦੀ ਅੱਟੀ, ਖੱਟ ਖੱਟ ਕੇ ਲਿਆਂਦੀ ਸੂਤ ਦੀ ਅੱਟੀ। ਮੈਨੂੰ ਮਾਣ ਦੇਸ਼ ਤੇ, ਮੈਂ ਪੰਜਾਬ ਦੀ ਜੱਟੀ। ਮੈਨੂੰ ਮਾਣ ਦੇਸ਼ ਤੇ, ਮੈਂ ਪੰਜਾਬ ਦੀ ਜੱਟੀ। ਮੈਨੂੰ ਮਾਣ ਦੇਸ਼ ਤੇ, ਮੈਂ ਪੰਜਾਬ ਦੀ ਜੱਟੀ।